ਨਮੋ ਜੀ, ਉਮੀਦ ਕਰਦੇ ਸਭ ਰਾਜੀ ਖੁਸ਼ੀ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਵੀ ਸਭ ਠੀਕ ਠਾਕ ਹੈ। ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਟੱਲੀ ਵਾਲਾ ਬਟਨ ਜ਼ਰੂਰ ਨੱਪ ਦਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਆ ਕਰੋ। ਜਿਹੜਾ ਸਾਡਾ ਚੈਨਲ ਆ ਸਹਿਲਜੋਤ ਸੁਮਲ, ਉਹਦੇ ਉੱਤੇ ਅੱਜ ਅਸੀਂ ਵੀਡੀਓ ਪਾਉਣੀ ਆ 2026 ਬਹੁਤ ਹੀ ਜ਼ਬਰਦਸਤ, ਜਿਹਨੇ ਸੁਣ ਲਈ, ਜਿਹੜਾ ਜਿੰਨੇ ਵੀ ਦੁੱਖ ਉਹਨੇ ਭੋਗੇ ਨੇ 2025 ਤੱਕ, ਇਸ ਸਾਲ ਦੇ ਵਿੱਚ ਬਹੁਤ ਕੁਝ ਹੋਇਆ ਉਤਰਾਅ ਚੜ੍ਹਾਅ, ਉਹ ਇੱਕ ਰਾਮਬਾਣ ਵੀਡੀਓ ਬਣੂਗੀ ਤੁਹਾਡੇ। ਮਨਪਸੰਦ ਪ੍ਰਾਪਰਟੀ ਖਰੀਦਣ ਦਾ ਬਹੁਤ ਹੀ ਆਸਾਨ ਤਰੀਕਾ, ਛੋਟਾ ਜਿਹਾ ਟੋਟਕਾ। ਜਿਹੜਾ ਕੁੱਕੜੀਆਂ ਵਾਲਾ ਅੱਕ ਹੁੰਦਾ ਚਿੱਟਾ, ਜਿਹਨੂੰ ਮਦਾਰ ਦਾ ਪੌਦਾ ਵੀ ਕਹਿੰਦੇ ਨੇ, ਕਈ ਜਗ੍ਹਾ ਕਈ ਜਗ੍ਹਾ ਰੂਈ ਦਾ ਪੌਦਾ ਵੀ ਕਹਿੰਦੇ ਨੇ। ਉਹਦੇ ਜਿਹਦੇ ਜਦੋਂ ਦੁਸਹਿਰਾ ਆਉਂਦਾ, ਉਹਦੇ ਪੱਤ ਰੱਖਦੇ ਨੇ, ਅੱਗੇ ਰੱਖਦੀਆਂ ਸੀ ਬੁੜੀਆਂ ਜੌਆਂ ਦੇ ਉੱਤੇ। ਚਾਰ ਸ਼ਨੀਵਾਰ ਉਹਦੇ ਪੱਤਿਆਂ ਤੇ ਤੇਲ ਪਾਉਣਾ ਸ਼ੁਰੂ ਕਰ ਦਿਓ। ਮਨਪਸੰਦ ਪ੍ਰਾਪਰਟੀ ਜਿਹਦੇ ਤੇ ਤੁਹਾਡੀ ਅੱਖ ਆ, ਪਰ ਅਗਲਾ ਵੇਚਦਾ ਹੋਵੇ, ਉਹ ਤੁਹਾਨੂੰ ਮਿਲ ਜਾਊ। ਨਹੀਂ ਫਿਰ 400 ਗ੍ਰਾਮ ਮਾਂਹ ਲਓ, ਇਹ ਦੋ ਹੀ ਕੰਮ ਕਰ ਲਓ, ਪ੍ਰਾਪਰਟੀ ਮਿਲੂਗੀ। ਇਹ ਵੀ ਜੇ ਪ੍ਰਾਪਰਟੀ ਨਹੀਂ ਵਿਕ ਰਹੀ, ਬਾਰ-ਬਾਰ ਦਿੱਕਤ ਪੈ ਰਹੀ ਹੈ, ਤਾਂ ਕਰੋ ਇਹ ਛੋਟਾ ਜਿਹਾ ਕੰਮ। ਜੇ ਤੁਹਾਡਾ ਘਰ ਆ, ਮਕਾਨ ਹੈ, ਜਿਹਨੂੰ ਤੁਸੀਂ ਵੇਚਣਾ ਚਾਹੁੰਦੇ ਹੋ, ਉਹਨੂੰ 2 ਦਿਨ ਝਾੜੂ ਪੋਚਾ ਨਾ ਲਗਾਓ, ਉਹਦੀ ਮਿੱਟੀ ਇਕੱਠੀ ਕਰ ਲਓ ਤੇ ਕਰਕੇ ਕਿਸੇ ਕਾਗਜ਼ ਦੇ ਵਿੱਚ ਪਾ ਕੇ ਰੱਖ ਲਓ। ਇਸੇ ਤਰ੍ਹਾਂ ਹੀ ਦੁਕਾਨ ਦੀ, ਜੇ ਦੁਕਾਨ ਨਹੀਂ ਵਿਕ ਰਹੀ, ਇਸੇ ਤਰ੍ਹਾਂ ਪਲਾਟ ਦੀ ਮਿੱਟੀ। ਤੁਸੀਂ ਹੁਣ ਇਸ ਮਿੱਟੀ ਦਾ ਕੀ ਕਰਨਾ, ਐਤਵਾਰ ਵਾਲੇ ਦਿਨ 7 ਵਜੇ ਇਹਨੂੰ ਜਲ ਪ੍ਰਵਾਹ ਕਰ ਦੇਣਾ। ਖਾਲ 'ਚ ਨਹੀਂ, ਨਹਿਰ ਹੋਣੀ ਚਾਹੀਦੀ, ਸਾਫ਼ ਪਾਣੀ ਟਿਕਿਆ ਹੁੰਦਾ ਉਸ ਟਾਈਮ 7 ਵਜੇ। ਪਾਣੀ ਬੜੀ ਸ਼ਾਂਤਮਈ ਨਾਲ ਚੱਲਦਾ ਹੁੰਦਾ ਔਰ ਪਾਣੀ ਸਾਫ਼ ਹੁੰਦਾ। ਤੁਸੀਂ ਕਹੋਗੇ 7 ਵਜੇ ਦਾ ਟਾਈਮ ਕਿਉਂ ਦਿੱਤਾ? 7 ਵਜੇ ਤੋਂ ਲੈ ਕੇ 9 ਵਜੇ ਘਰੇ ਆਉਣਾ, 9:30 ਵਜੇ, 2.5 ਘੰਟੇ ਨੇ ਤੁਹਾਡੇ ਕੋਲ ਵਿਚਾਲੇ ਵਿਚਾਲੇ। ਹੁਣ ਤੁਹਾਨੂੰ ਗਊ ਨੂੰ ਤੁਸੀਂ ਗੁੜ ਦੇ ਕੇ ਫੇਰ ਘਰ ਵਾਪਸ ਆਉਣਾ, ਤਾਂ ਕੰਮ ਕੰਪਲੀਟ ਹੋਊਗਾ। ਗਾਂ ਨੂੰ ਗੁੜ ਦੇ ਕੇ, ਫੇਰ ਦੱਸ ਦਿੰਦੀ ਹਾਂ, ਐਤਵਾਰ ਵਾਲੇ ਦਿਨ ਕਰੋ ਕੰਮ। ਜਿਹੜੀ ਪ੍ਰਾਪਰਟੀ ਤੁਸੀਂ ਵੇਚਣਾ ਚਾਹੁੰਦੇ ਹੋ। ਸ਼ਰਾਬ ਪੀ ਕੇ ਬਹੁਤ ਕੁਝ ਕਰਦੇ ਨੇ, ਜਾਂ ਤਾਂ ਉਹਨਾਂ ਨੇ ਬਹੁਤ ਕੁਝ ਬਰਬਾਦ ਕਰਤਾ ਜਾਂ ਫਿਰ ਕਰਨ ਦੇ ਲੱਛਣ ਫੜੇ ਹੋਏ ਨੇ। ਮਾੜੀ ਮੋਟੀ ਕੋਈ ਸ਼ਰਾਬ ਪੀਂਦਾ, ਉਹਦਾ ਕੋਈ ਸਾਈਡ ਇਫੈਕਟਸ ਨਹੀਂ ਹੁੰਦਾ ਪਰਿਵਾਰ ਦੇ ਉੱਤੇ, ਨਾ ਉਹਨਾਂ ਦੀ ਸਿਹਤ ਦੇ ਉੱਤੇ। ਕਈ ਤਾਂ ਇੰਨੀ ਕੁ ਸ਼ਰਾਬ ਪੀ ਪੀ ਕੇ ਆਪਣਾ ਲਿਵਰ ਖਰਾਬ ਕਰ ਲੈਂਦੇ ਨੇ, ਗੁਰਦੇ, ਕਿਡਨੀਆਂ ਸਭ ਕੁਝ ਕਰ ਲੈਂਦੇ। ਉਹਨਾਂ ਦੇ ਲਈ ਵੀਡੀਓ ਹੈ। ਤੁਸੀਂ ਕੀ ਕਰਨਾ, ਇੱਕ ਸ਼ਰਾਬ ਦੀ ਖਾਲੀ ਬੋਤਲ ਲੈਣੀ ਆ, ਉਹ ਧੋਤੀ ਵੀ ਨਾ ਹੋਵੇ। ਤੁਸੀਂ ਹੁਣ 9 ਲੌਂਗ ਲੈਣੇ ਨੇ, ਉਸ ਇਨਸਾਨ ਦੇ ਜੋ ਪੀਂਦਾ, ਸਿਰ ਉੱਤੋਂ ਜੀ ਉਲਟਾ ਘੁਮਾਉਣੇ ਨੇ। ਘੁਮਾ ਕੇ ਹੁਣ ਕਾਲੇ ਰੰਗ ਦੇ ਕੱਪੜੇ ਵਿੱਚ ਬੰਨ੍ਹ ਕੇ ਉਹ ਬੋਤਲ ਦੇ ਵਿੱਚ ਪਾ ਦੇਣੇ ਨੇ। ਬੋਤਲ ਬੰਨਿਆਂ ਤੋਂ ਬਾਹਰ ਦੱਬੇ ਆਉਣੀ ਆ, ਜਿੱਥੇ ਕੋਈ ਆਵਾਜਾਈ ਨਾ ਹੋਵੇ। ਇਹ ਤੁਸੀਂ ਕੰਮ ਕਰਨਾ ਸ਼ੁੱਕਰਵਾਰ।
ਤੁਸੀਂ ਦੋ ਸ਼ੁੱਕਰਵਾਰ ਲਗਾਤਾਰ ਕਰ ਲਿਆ, ਅੱਵਲ ਤਾਂ ਤਿੰਨ ਕਰੋ। ਤਿੰਨ ਤੋਂ ਬਾਅਦ ਤੁਸੀਂ ਹੁਣ ਕੀ ਕਰਨਾ? ਫਿਰ ਦੇਖੋ ਮਹੀਨਾ 20 ਦਿਨ ਬਾਅਦ, 2-3 ਮਹੀਨੇ ਬਾਅਦ ਜੇ ਫੇਰ ਲੱਗਦਾ ਬੰਦਾ ਫੇਰ ਸ਼ਰਾਬ ਪੀਣ ਲੱਗ ਗਿਆ, ਫੇਰ ਇਸੇ ਤਰ੍ਹਾਂ ਹੀ ਕਰੋ, ਛੱਡਿਆ ਨਾ ਕਰੋ ਜਿਸ ਕੰਮ ਨਾਲ ਫਾਇਦਾ ਹੁੰਦਾ। ਦੇਖੋ, ਇੱਕ ਬੰਦੇ ਦਾ ਵੀ ਮੇਰੀ ਵੀਡੀਓ ਨਾਲ ਭਲਾ ਹੁੰਦਾ, ਬਹੁਤ ਵੱਡੀ ਗੱਲ ਆ। ਇੱਕ ਵੀਡੀਓ ਨਾਲ ਵੀ ਮਾਲਕ ਦੀ ਕਿਰਪਾ ਨਾਲ ਇੱਕ ਦਾ ਵੀ ਹੋ ਜਾਵੇ, ਬਹੁਤ ਵੱਡੀ ਗੱਲ ਆ। ਨਾ ਪੈਸਾ ਲੈਣਾ ਕੋਈ, ਨਾ ਕਿਸੇ ਨੂੰ ਕੋਲ ਸੱਦਣਾ ਤੇ ਨਾ ਹੀ ਕਿਸੇ ਨੂੰ ਆਪਦੇ ਕੋਲੋਂ ਚੀਜ਼ ਦੇਣੀ ਆ, ਬਸ, ਨਾ ਹੀ ਕੋਈ ਜ਼ਿਆਦਾ ਖਰਚਾ ਕਰਵਾਉਣਾ। ਅੱਛਾ ਜੀ, ਜੇ ਤੁਹਾਡੇ ਵੀ ਮਕਾਨ ਬਣਨ ਦੇ ਵਿੱਚ ਰੁਕਾਵਟਾਂ ਆ ਰਹੀਆਂ ਨੇ, ਤੁਸੀਂ ਕਰੋ ਇੱਕ ਛੋਟਾ ਜਿਹਾ ਕੰਮ। 400 ਗ੍ਰਾਮ ਕਾਲੇ ਮਾਂਹ ਲੈ ਲਓ, 400 ਗ੍ਰਾਮ ਸਰ੍ਹੋਂ ਦਾ ਤੇਲ। ਜਿਹੜੇ ਹੁਣ ਭਾਂਡੇ ਵਿੱਚ ਤੁਸੀਂ ਕਾਲੇ ਮਾਂਹ ਪਾਏ ਨੇ, ਉਹਦੇ ਵਿੱਚ ਹੀ 400 ਗ੍ਰਾਮ ਤੇਲ ਪਾ ਦਿਓ। ਪਾ ਕੇ ਇਹਨੂੰ ਮੰਦਰ 'ਚ, ਜਿਹੜਾ ਆਪਣਾ ਸ਼ਨੀ ਮੰਦਰ ਹੁੰਦਾ, ਉੱਥੇ ਰੱਖਿਓ, ਚਾਹੇ ਸ਼ਨੀ ਦੇ ਉੱਪਰ ਪਾ ਦਿਓ। ਕਰੋ ਇਹ ਛੋਟਾ ਜਿਹਾ ਕੰਮ। ਜਲ ਪ੍ਰਵਾਹ ਵੀ ਕਰ ਸਕਦੇ ਹੋ, ਜੇ ਜਲ ਪ੍ਰਵਾਹ ਤੁਹਾਡੇ ਨੇੜੇ ਤੇੜੇ ਹੈਗਾ, ਕਿਤੇ ਕੋਈ ਨਹਿਰ ਚੱਲਦੀ ਹੈ, ਨਦੀ ਚੱਲਦੀ ਆ, ਫਿਰ ਤੁਸੀਂ ਇਸ ਨੂੰ ਜਲ ਪ੍ਰਵਾਹ ਵੀ ਕਰ ਸਕਦੇ ਹੋ। ਕਰਨਾ ਕਿੰਨੇ ਦਿਨ ਆ? ਘੱਟ ਤੋਂ ਘੱਟ 11 ਸ਼ਨੀਵਾਰ। ਹਾਂਜੀ, ਅੱਜ ਕੱਲ੍ਹ ਇੱਕ ਆਮ ਜਿਹੀ ਗੱਲ ਆ, ਇੱਕ ਦੂਜੇ ਨੂੰ ਹਰ ਕੋਈ ਪਰੇਸ਼ਾਨ ਕਰਦਾ। ਪਰੇਸ਼ਾਨੀ ਦੀ ਵੀ ਕੋਈ ਹੱਦ ਹੁੰਦੀ, ਚੱਲ ਕੋਈ ਮਾੜਾ ਮੋਟਾ ਕਰਦਾ, ਕੋਈ ਖਾਸ ਗੱਲ ਨਹੀਂ ਹੁੰਦੀ। ਜਿਵੇਂ ਕਿਸੇ ਦਫ਼ਤਰ ਦੇ ਵਿੱਚ ਜਾਂ ਕਿਸੇ ਵੀ ਆਫਿਸ ਦੇ ਵਿੱਚ ਤੁਹਾਨੂੰ ਕੋਈ ਪਰੇਸ਼ਾਨ ਜ਼ਿਆਦਾ ਕਰਦਾ, ਜਾਂ ਫਿਰ ਤੁਹਾਡਾ ਦੁਸ਼ਮਣ, ਜਾਂ ਫਿਰ ਤੁਹਾਡਾ ਪਹਿਲਾਂ ਦੋਸਤ ਸੀਗਾ ਤੇ ਹੁਣ ਤੁਹਾਡਾ ਉਹ ਬਰਖਲਾਫ ਹੋ ਕੇ ਤੁਹਾਡਾ ਦੁਸ਼ਮਣ ਬਣ ਗਿਆ। ਫਿਰ ਜਾਂ ਤੁਹਾਡਾ ਕੋਈ ਹੋਰ ਵੀ ਹੈ ਜਿਹੜਾ ਕਿ ਤੁਹਾਨੂੰ ਲੱਗਦਾ ਵੀ ਅਸੀਂ ਇਹਦੇ ਕੋਲੋਂ ਖਹਿੜਾ ਛਡਾਉਣਾ। ਖਹਿੜਾ ਛਡਾਉਣ ਦਾ ਤੁਹਾਨੂੰ ਇੱਕ ਆਸਾਨ ਤਰੀਕਾ ਦੱਸ ਰਹੀ ਹਾਂ। ਨੌ ਲੌਂਗ ਲਵੋ, ਉਲਟਾ ਘੁਮਾਵੋ, ਕਪੂਰ ਤੇ ਰੱਖ ਕੇ ਉਹਦਾ ਨਾਂ ਉਸ ਇਨਸਾਨ ਦਾ ਲੈ ਕੇ ਸਾੜ ਦਿਓ। ਛੋਟਾ ਜਿਹਾ ਕੰਮ।